ਪੰਜਾਬ ਪੁਲਿਸ ਦੇ ਵਿੱਚ ਇੱਕ ਵੱਡਾ ਫੇਰ ਬਦਲ ਹੋਇਆ ਵਾ। ਅੱਜ 8 IPS ਜਿਹੜੇ ਨੇ, ਉਹਨਾਂ ਦੀਆਂ ਟਰਾਂਸਫਰਾਂ ਕੀਤੀਆਂ ਗਈਆਂ ਨੇ, ਉਹਨਾਂ ਨੂੰ ਬਦਲੀਆਂ ਕੀਤੀਆਂ ਗਈਆਂ ਨੇ। ਤਾਂ ਪੂਰੀ ਜਾਣਕਾਰੀ ਦੇ ਦਿੰਨੇ ਆ। ਨੰਬਰ 1 ਤੇ ਜਿਹੜੇ ਨੇ ਨੀਲੰਬਰੀ ਜਗਦਲੇ ਨੇ, ਜਿਨ੍ਹਾਂ ਨੂੰ DIG Ludhiana range ਜਿਹੜਾ ਵਾ ਲਗਾਇਆ ਗਿਆ ਸੀਗਾ, ਤਾਂ ਹੁਣ ਉਹ DIG Counter Intelligence Punjab SAS ਨਗਰ ਹੋਣਗੇ। ਇੱਕ ਵਾਰ ਫਿਰ ਦੱਸ ਦਿੰਨੇ ਆ ਕਿ ਬਦਲੀਆਂ ਜਿਹੜੀਆਂ ਅੱਜ ਕੀਤੀਆਂ ਗਈਆਂ ਨੇ, 8 ਟਰਾਂਸਫਰ ਹੋਈਆਂ ਨੇ, ਜਿਨ੍ਹਾਂ ਚੋਂ ਨੀਲੰਬਰੇ ਜਗਦਲੇ ਵਿਜੇ, ਜਿਨ੍ਹਾਂ ਨੂੰ DIG Ludhiana range ਸੀਗਾ, ਉਹ ਹੁਣ DIG Counter Intelligence Punjab SAS ਨਗਰ ਹੋਣਗੇ। ਇਸ ਤੋਂ ਇਲਾਵਾ ਦੂਸਰੇ ਨੰਬਰ ਤੇ ਕੁਲਦੀਪ ਸਿੰਘ ਚਾਹਲ IPS, ਇਹਨਾਂ ਨੂੰ DIG Technical Service Punjab Chandigarh ਜਿਹੜਾ ਲਗਾਇਆ ਗਿਆ ਸੀਗਾ। ਇਹਨਾਂ ਦੇ ਵਿੱਚ ਐਡੀਸ਼ਨਲ ਜਿਹੜਾ ਵਾਧਾ ਕੀਤਾ ਗਿਆ ਵਾ, ਇਹਨਾਂ ਕੋਲ ਹੁਣ DIG Patiala range ਵੀ ਹੋਵੇਗਾ। ਕੁਲਦੀਪ ਸਿੰਘ ਚਾਹਲ ਹੁਣ DIG Patiala range ਵੀ ਹੋਣਗੇ। ਇਸ ਤੋਂ ਇਲਾਵਾ ਉਹਨਾਂ ਕੋਲ DIG Technical Service Punjab Chandigarh ਜਿਹੜਾ ਵਾ, ਇਹ ਵੀ ਰਹੇਗਾ। ਇਸ ਤੋਂ ਇਲਾਵਾ ਸਤਿੰਦਰ ਸਿੰਘ IPS ਨੇ, ਇਹ DIG Border Range Amritsar ਸੀਗੇ, ਤਾਂ ਇਹਨਾਂ ਨੂੰ ਹੁਣ DIG Ludhiana range ਰਹੇਗਾ। ਤਾਂ ਇਹ ਪਹਿਲਾਂ DIG Border Range Amritsar ਸੀਗੇ, ਹੁਣ Ludhiana DIG range ਹੋਣਗੇ ਡਾਕਟਰ ਸਤਿੰਦਰ ਸਿੰਘ IPS। ਇਸ ਤੋਂ ਇਲਾਵਾ 4 ਨੰਬਰ ਤੇ ਨੇ ਡਾਕਟਰ ਨਾਨਕ ਸਿੰਘ, ਜਿਹੜੇ ਕਿ IPS ਨੇ, ਇਹਨਾਂ ਦੀ ਪ੍ਰਮੋਸ਼ਨ ਕੀਤੀ ਗਈ ਆ। ਇਹਨਾਂ ਕੋਲ ਹੁਣ DIG Border Range Amritsar ਹੋਵੇਗਾ। ਜਿਵੇਂ ਕਿ ਦੱਸ ਰਹੇ ਹਾਂ ਕਿ ਇਹ ਜਿਹੜੀਆਂ ਬਦਲੀਆਂ ਹੋਈਆਂ ਨੇ, ਡਾਕਟਰ ਨਾਨਕ ਸਿੰਘ ਜਿਹੜੇ IPS ਨੇ, ਇਹਨਾਂ ਦੀ ਪ੍ਰਮੋਸ਼ਨ ਕੀਤੀ ਗਈ ਹੈ, DIG Border Range Amritsar ਇਹ ਹੋਣਗੇ। ਇਸ ਤੋਂ ਇਲਾਵਾ ਗੁਰਮੀਤ ਸਿੰਘ ਚੌਹਾਨ, ਇਹਨਾਂ ਦੀ ਵੀ ਪ੍ਰਮੋਸ਼ਨ ਜਿਹੜੀ ਆ ਕੀਤੀ ਗਈ ਹੈ, DIG AGTF Punjab SAS ਨਗਰ ਪ੍ਰਮੋਸ਼ਨ ਕੀਤੀ ਗਈ ਆ। ਡਾਕਟਰ ਗੁਰਮੀਤ ਸਿੰਘ ਚੌਹਾਨ ਨੇ, sorry, Gurmeet Singh Chauhan available for posting on promotion, ਇਹਨਾਂ ਦੀ ਪ੍ਰਮੋਸ਼ਨ ਕੀਤੀ ਗਈ ਹੈ, DIG AGTF Punjab SAS ਨਗਰ ਹੋਣਗੇ। ਇਸ ਤੋਂ ਇਲਾਵਾ ਨਵੀਨ ਸੈਣੀ, ਇਹ ਵੀ IPS ਨੇ, ਇਹਨਾਂ ਦੀ ਵੀ ਪ੍ਰਮੋਸ਼ਨ ਕੀਤੀ ਗਈ ਹੈ, DIG Crime Punjab Chandigarh ਜਿਹੜਾ ਵਾ ਇਹਨਾਂ ਨੂੰ ਹੁਣ ਦਿੱਤਾ ਗਿਆ ਵਾ। ਨਵੀਨ ਸੈਣੀ ਉਹਨਾਂ ਦੀ ਪ੍ਰਮੋਸ਼ਨ ਹੋਈ ਹੈ, IPS ਨੇ, ਇਹਨਾਂ ਦੀ ਪ੍ਰਮੋਸ਼ਨ ਹੋਈ ਹੈ, DIG Crime Punjab Chandigarh ਜਿਹੜਾ ਵਾ ਦਿੱਤਾ ਗਿਆ ਵਾ। ਧਰੁਵ ਦਹੀਆ, ਇਹ IPS ਨੇ, ਇਹ ਡੈਪੂਟੇਸ਼ਨ ਤੇ ਸੀਗੇ, available for posting on return from centre deputation, ਇਹਨਾਂ ਨੂੰ ਹੁਣ AIG Counter Intelligence Punjab Chandigarh ਦਿੱਤਾ ਗਿਆ ਵਾ। ਇਸ ਤੋਂ ਇਲਾਵਾ 8ਵੇਂ ਨੰਬਰ ਤੇ ਨੇ ਡਾਕਟਰ ਸੁਧਾਰ ਵਿਜ਼ੀ, ਇਹ ਵੀ ਡੈਪੂਟੇਸ਼ਨ ਤੇ ਸੀਗੇ, ਇਹਨਾਂ ਨੂੰ ਹੁਣ AIG Internal Security Punjab SAS ਨਗਰ ਦਿੱਤਾ ਗਿਆ ਵਾ। ਤਾਂ 8 IPS ਅਫਸਰ ਜਿਹੜੇ ਨੇ, ਜਿਨ੍ਹਾਂ ਦੀਆਂ ਟਰਾਂਸਫਰ ਹੋਈਆਂ ਨੇ, ਜਿਨ੍ਹਾਂ ਦੀਆਂ ਬਦਲੀਆਂ ਹੋਈਆਂ ਨੇ, ਉਸ ਦੇ ਬਾਰੇ ਅਸੀਂ ਜਾਣਕਾਰੀ ਦੇ ਰਹੇ ਹਾਂ। ਅੱਜ ਪੰਜਾਬ ਪੁਲਿਸ ਨੇ ਇੱਕ ਵੱਡਾ ਫੇਰ ਬਦਲ ਕੀਤਾ ਵਾ। 8 IPS ਜਿਹੜੇ ਨੇ, ਅਧਿਕਾਰੀ ਜਿਹੜੇ ਨੇ, ਉਹਨਾਂ ਦੇ ਬਦਲੀਆਂ ਕੀਤੀਆਂ ਨੇ, ਕਿਸੇ ਦੀ ਪ੍ਰਮੋਸ਼ਨ ਕੀਤੀ ਹੈ, ਕਿਸੇ ਨੂੰ ਬਦਲਿਆ ਗਿਆ ਵਾ। ਤਾਂ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ ਆ। ਇੱਕ ਵਾਰ ਫੇਰ ਦੱਸ ਦਿੰਨੇ ਆ, 8 ਅਧਿਕਾਰੀ, 8 IPS ਅਫਸਰ ਜਿਹੜੇ ਨੇ, ਉਹਨਾਂ ਨੂੰ ਬਦਲਿਆ ਗਿਆ ਵਾ, ਉਹਨਾਂ ਦੀ ਪ੍ਰਮੋਸ਼ਨ ਕੀਤੀ ਗਈ ਆ।
ਜਿਨ੍ਹਾਂ ਚੋਂ ਇੱਕ ਨਾਮ ਹੈ ਨਿਲੰਬਰੀ ਜਗਦਲੇ, ਕੁਲਦੀਪ ਸਿੰਘ ਚਾਹਲ, ਸਤਿੰਦਰ ਸਿੰਘ ਆਈਪੀਐਸ ਨੇ, ਡਾਕਟਰ ਨਾਨਕ ਸਿੰਘ ਨੇ, ਗੁਰਮੀਤ ਸਿੰਘ ਚੌਹਾਨ ਨੇ, ਨਵੀਨ ਸੈਣੀ ਨੇ, ਧਰੁਵ ਦਈਆ ਨੇ, ਡਾਕਟਰ ਸੁਧੀਰ ਵਿਜੀ, ਇਹਨਾਂ ਦੀ ਜਿਹੜੀਆਂ ਵਾ ਬਦਲੀਆਂ ਕੀਤੀਆਂ ਗਈਆਂ, ਇਹਨਾਂ ਨੂੰ ਟਰਾਂਸਫਰ ਕੀਤਾ ਗਿਆ ਵਾ। ਤੇ ਇਹ 8 ਬਦਲੀਆਂ ਹੋਈਆਂ ਨੇ, 8 ਜਾਣਿਆਂ ਨੂੰ ਟਰਾਂਸਫਰ ਕੀਤਾ ਗਿਆ ਵਾ। ਇਹ ਨਵੀਂ ਜਿਹੜੀ ਬਦਲੀਆਂ ਹੋਈਆਂ ਨੇ, ਉਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਆ jagbani ਤੇ ਸਾਂਝੀ ਕੀਤੀ ਹੈਗੀ ਹੈ।